ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਡੇਅਰੀ ਤੋਂ ਆਪਾਂ ਪਹਿਲਾਂ ਵੀਡੀਓ ਦਿਖਾਈਆਂ, ਬਹੁਤ ਟੌਪ ਦੀਆਂ ਮੱਝਾਂ ਹੁੰਦੀਆਂ, ਵੀਹ ਤੋਂ ਬਾਈ ਮੱਝਾਂ ਸੇਲ ਕਰਨੀਆਂ, ਜਿਨ੍ਹਾਂ ਚੋਂ ਸਾਰੀਆਂ ਹੀ ਤਾਜ਼ੀਆਂ ਹੀ ਸੂਈਆਂ ਅੱਜ ਤੁਹਾਨੂੰ ਡੇਅਰੀ ਦੇ ਵਿੱਚੋਂ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀ ਚੈਨਲ ਤੋਂ ਸਭ ਤੋਂ ਪਹਿਲਾਂ ਜ਼ਰੂਰੀ ਇਹੀ ਬੇਨਤੀ ਖਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਇਹਨਾਂ ਸਾਰੀਆਂ ਝੋਟੀਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵਧੀਆ।
ਠੀਕ ਆ ਜੀ, ਤੀਜੀ ਵੀਡੀਓ ਲੱਗੀ ਪਿੰਡ ਤੁਹਾਡੀ।
ਹਾਂਜੀ ਹਾਂਜੀ।
ਪਹਿਲਾ ਮਾਲ ਵਿਕ ਜਾਂਦਾ ਰਿਹਾ ਟਾਈਮ ਨਾਲ ਹੀ?
ਸਾਰਾ ਵੇਖਿਆ ਸਾਡਾ ਮਾਲ।
ਠੀਕ ਆ ਜੀ, ਠੀਕ ਆ। ਤੇ ਐਡਰੈਸ ਦੱਸ ਦਿਓ ਜੀ ਇੱਕ ਵਾਰ ਫਿਰ।
ਮੇਰਾ ਨਾਂ ਦੇਵਰਾਜ ਏ ਤੇ ਮਜੀਠਾ ਰੋਡ ਤੇ ਡੇਅਰੀ ਫਾਰਮ ਸਾਡਾ ਸਾਰਿਆਂ ਦੇ ਸਾਹਮਣੇ ਅੰਮ੍ਰਿਤਸਰ ਰਹਿੰਦਾ।
ਹਾਂਜੀ। ਜੀ। ਠੀਕ ਆ ਜੀ, ਠੀਕ। ਅੰਮ੍ਰਿਤਸਰ ਦੇ ਵਿੱਚ ਹੀ ਆ, ਜ਼ਿਲ੍ਹਾ ਤੇ ਤਹਿਸੀਲ ਅੰਮ੍ਰਿਤਸਰ ਹੀ ਆ, ਹਨਾ?
ਹਾਂਜੀ, ਅੰਮ੍ਰਿਤਸਰ ਹੀ ਸਾਡਾ।
ਨਾ ਨਾਮ ਹੀ ਦੱਸਤਾ, ਫੋਨ ਨੰਬਰ ਦੱਸ ਦਿਓ ਜੀ ਆਪਣਾ।
ਮੇਰਾ ਅਠਾਨਵੇਂ ਸੱਤ ਸੌ ਇੱਕੀ ਪੰਜਾਹ ਸੱਤ ਉਣੰਜਾ।
ਠੀਕ ਆ, ਹੋਰ ਵੀ ਹੈਗਾ ਨੰਬਰ ਜੀ ਕੋਈ?
ਇੱਕ ਹੋਰ ਹੈਗਾ ਉਹਦਾ ਅਠਾਨਵੇਂ ਸੱਤ ਬੜਾ।
ਉਹ ਉੱਤੇ ਸਕਰੀਨ ਤੇ ਲਿਖ ਦਾਂਗੇ। ਠੀਕ ਆ। ਤੇ ਅੱਜ ਆਪਣੇ ਕਿੰਨੀਆਂ ਟੋਟਲ?
ਮੇਰੇ ਕੋਲ ਤਾਂ ਪੰਦਰਾਂ ਸੋਲਾਂ ਮੱਝਾਂ ਹੋਣ।
ਹਾਂਜੀ, ਤੇ ਕੁਝ ਦਿਖਾ ਦਿੰਨੇ ਆ, ਬਾਕੀ ਕੁਝ ਦਾ ਤੁਸੀਂ ਆਪ ਦੱਸ ਦਿਓ, ਹਨਾ?
ਹਾਂਜੀ, ਕੋਈ ਨੀ, ਕੋਈ ਨੀ।
ਜਿਹੜੇ ਵੀਰ ਨੂੰ ਪਸੰਦ ਹੋਊਗੀ ਉਹ ਸਿੱਧੀ ਵੀਡੀਓ ਮੰਗਾ ਲੂਗਾ। ਵੀਡੀਓ ਦਾ ਇਦਾਂ ਨਜ਼ਰ ਮਰਾ ਦਿੰਨੇ ਆ ਤੇ ਜਿਹੜੀਆਂ ਤਾਜ਼ੀਆਂ ਸੂਈਆਂ ਬੱਚੇ ਜਿਨ੍ਹਾਂ ਦੇ, ਉਹ ਆਪਾਂ ਤੋੜ ਕੇ ਦਿਖਾ ਦਿੰਨੇ ਆ।
ਚੱਲ ਏਦਾਂ ਮਰਾ ਦੋ, ਇਹਦੇ ਵਿੱਚ ਬੱਚੇ ਮਰ ਗਏ ਆ ਨਾ।
ਹਾਂਜੀ ਹਾਂਜੀ ਹਾਂਜੀ, ਠੀਕ ਆ। ਕਰੀਏ ਸ਼ੁਰੂਆਤ ਵੱਡੀ ਤੋਂ ਹੀ।
ਚਲੋ ਵੱਡੀ ਤੋਂ ਕਰ ਲਓ।
ਆ ਕਾਫੀ ਵੱਡੀ ਆ, ਤੋਰ ਦੇ ਵੀਰੇ ਨੂੰ ਖੋਲ ਦੇ।
ਇਹ ਕੱਲ ਦੀ ਸੂਈ ਆ।
ਕੱਲ ਸੂਈ ਆ। ਠੀਕ ਆ, ਬੱਚਾ ਕੀ ਮਗਰ?
ਇਹ ਮਗਰ ਕੱਟਾ ਵਾ।
ਕੱਟਾ ਮਗਰ ਇਹਦੇ। ਠੀਕ ਆ, ਕੱਦ ਕਾਠ ਪੂਰਾ ਵੱਡਾ, ਨੀਲੀ ਚ ਆ ਜਾਂਦੀ ਏ।
ਨਾ, ਨਹੀਂ ਨੀਲੀ ਪਿਓਰ ਨਹੀਂ ਇਹਦਾ ਹੈ ਨੀਲੀ ਆ।
ਪਿਓਰ ਨੀ ਗੀ, ਉਦਾਂ ਮੱਥਾ ਚਿੱਟਾ ਵਾ ਤੇ ਪੂਛ ਵੀ ਚਿੱਟੀ ਆ। ਕੱਦ ਕਾਠ ਪੂਰਾ ਵੱਡਾ ਵਾ, ਹਨਾ?
ਹਾਂ, ਪੂਰਾ ਵੱਡਾ।
ਸੂਆ ਕਿੰਨਵਾਂ ਹੋਊਗਾ ਜੀ ਇਹਦਾ?
ਸੂਆ ਤੀਜਾ ਜੇ ਦਾ।
ਤੀਜਾ ਸੂਆ। ਠੀਕ ਆ। ਤੇ ਕਿੰਨਾ ਕੱਢਿਆ ਬੋਲਾ ਜੀ?
ਇਹਦਾ ਬੋਲਾ ਦਸ ਕਿਲੋ ਕੱਢਿਆ, ਪੰਜ ਕਿਲੋ ਟਾਈਮ ਦਾ ਜੀ।
ਠੀਕ ਆ ਜੀ, ਪੂਰੇ ਵੱਡੇ ਵਜਨ ਵਾਲੀ ਹੈਗੇ। ਆਹ ਵੇਖੋ, ਪੂਰੀ ਤਗੜੀ ਆ। ਆ ਜਾਓ ਭਾਜੀ, ਆ ਜਾਓ। ਬਾਕੀ ਕੱਦ ਕਾਠ ਦੀ ਪੂਰੀ ਵੱਡੀ ਆ ਜੀ।
ਆਹ ਖੋਲ ਇਧਰੋਂ।
ਬੱਚਾ ਵੀ ਆ ਚੰਗਾ, ਹਨਾ? ਇਹਦਾ ਮੁੱਲ ਕੀ ਕਰਨਾ ਜੀ?
ਇਹਦਾ ਮੁੱਲ ਤੇ ਇੱਕ ਵੀਹ ਕਰਦੇ ਆ, ਦਵਾਂਗੇ ਇੱਕ ਦਸ ਦੀ।
ਹਾਂਜੀ, ਇੱਕ ਦਸ ਦੀ ਦੇ ਦੋਗੇ। ਬਾਕੀ ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ, ਹਨਾ? ਪੂਰੀ ਵੱਡੀ ਆ, ਕੱਦ ਕਾਠ, ਬਾਕੀ ਜਿਹੜੇ ਵੀਰਾਂ ਨੂੰ ਪਰਖਿਆ, ਬਾਕੀ ਤਾਜੀ ਸੂਈ ਆ। ਥਣਾਂ ਦੀ ਕੋਈ ਵਾਲ ਘਾਟ ਨਹੀਂ ਹੈਗੀ ਜੀ?
ਮੰਡੀ ਦੇ ਹਿਸਾਬ ਨਾਲ ਡੇਢ ਲੱਖ ਦੀ ਆ ਇਹ।
ਹਾਂਜੀ ਹਾਂਜੀ ਹਾਂਜੀ, ਮੁੱਲ ਬਿਲਕੁਲ ਜਾਇਜ਼ ਕੀਤਾ ਜੀ। ਠੀਕ ਆ। ਦੂਜੇ ਨੰਬਰ ਵਾਲੀ ਕਿਹੜੀ ਹੈ ਜੀ? ਆਹ ਵਾ ਜੀ, ਇਹ ਵੀ ਸੂਈ ਤਾਜੀ, ਬੱਚਾ
ਦੂਜੇ ਨੰਬਰ ਤੇ ਆ। ਇਹ ਵੀ ਤਾਜੀ ਸੂਈ ਆ। ਬੱਚਾ ਮਗਰ ਕੱਟਾ ਵਾ।
ਕੱਟਾ ਮਗਰ ਆ। ਠੀਕ ਆ ਜੀ, ਆ ਜਾਓ।
ਨਾਲ।
ਆ ਵੇਖੋ ਜੀ,
ਇਹ ਫਿਰ ਦਸ
ਦਸ ਕਿਲੋ ਦੁੱਧ ਤਿਆਰ ਆ ਹੁਣ।
ਚਾਰ ਛੇਵਾਂ।
ਕਿੰਨੇ ਕੁ ਦਿਨਾਂ ਦੀ ਸੂਈ ਆ ਜੀ ਇਹ?
ਇਹ ਛੇ- ਹਾਂ, ਬੱਦੇ ਬੱਦੇ ਵੱਖਰੇ ਬੱਦੇ ਆ।
ਜੀ ਹੋਣੇ ਉਧਰ। ਠੀਕ ਹੈ ਜੀ, ਦਸ ਕਿਲੋ ਦੁੱਧ ਤਿਆਰ ਆ।
ਓਕੇ ਆ ਜੀ।
ਵਧੀਆ ਚਵਾ ਇੱਕ ਨੰਬਰ ਆ ਦਾ।
ਪੂਰੀ ਪਿੱਟੀ ਮਾਰ।
ਜੀ ਜੀ ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਤੇ ਇੱਕ ਪੰਜ ਕਰਦੇ, ਪਚਾਨਵੇਂ ਹਜ਼ਾਰ ਦੀ ਦਵਾਂ ਹੋਊਗੀ ਬਸ।
ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੂੰ ਪਸੰਦ ਹੋਵੇ ਇੱਕ ਵਾਰ ਆਇਓ ਜਰੂਰ ਇੱਥੇ। ਡੇ- ਹੁਣ ਸਾਰੀਆਂ ਦੇ ਚੰਗੇ ਸੋਹਣੇ ਲੱਗੇ ਆ ਜੀ, ਕੁਆਲਿਟੀ ਵਾਲੀਆਂ ਮੱਝਾਂ ਸਾਰੀਆਂ। ਆਜੋ ਅਗਲੀ ਬਾਈ ਸੂਆ ਦਾ ਕਿੰਨਾ ਜੀ?
ਇਹਦਾ ਤੀਜਾ ਸੂਆ ਜੇ।
ਤੀਜਾ ਸੂਆ ਸੂਈ ਹੈ। ਠੀਕ ਆ।
ਇਹ ਵੇਲੇ ਬਾਰਾਂ ਕਿਲੋ ਦੁੱਧ ਆ ਥੱਲੇ ਦੇ।
ਆਜੋ ਜੀ, ਬਾਰਾਂ ਕਿਲੋ ਦੁੱਧ ਤਿਆਰ।
ਨੰਬਰ ਆ, ਬਾਰਾਂ ਕਿਲੋ ਤਿਆਰ ਦੁੱਧ ਹੋਊ ਹੁਣ ਪੂਰਾ।
ਹੁਣ ਬਾਰਾਂ ਕਿਲੋ ਦੁੱਧ ਤਿਆਰ।
ਦੋ ਟਾਈਮ ਚੋ ਕੇ ਲ-
ਇਹਦਾ ਮੁੱਲ ਕਿੰਨਾ ਕਰੋਗੇ?
ਮੁੱਲ ਇਹਦਾ ਤਾਂ ਪਚਾਨਵੇਂ ਹਜ਼ਾਰ ਹੈ, ਪਚਾਸੀ ਹਜ਼ਾਰ ਦੀ ਦੇਵਾਂ।
ਅਗਲੀ ਕਿਹੜੀ ਆ?
ਉਹ ਝੋਟੀ ਕੋਲ ਉਹ ਪਰਲੀ ਕੱਟ ਰਾਜੇ ਵਾਲੀ। ਇਹਨੂੰ ਇਹਨੂੰ ਬਾਰਾਂ ਦਿਨ ਹੋ ਗਏ ਸੂਈ ਨਾ ਝੋਟੀ ਪਹਿਲਾਂ।
ਬਾਰਾਂ ਦਿਨ ਹੋ ਗਏ ਸੂਈ ਨੂੰ। ਇਹ ਵੀ ਸੋਹਣੀ ਸੁਨੱਖੀ ਝੋਟੀ ਬਹੁਤ ਸੋਹਣੀ ਹੈਗੀ ਇਹ ਵੀ।
ਇਹਦੇ ਲਈ ਚੌਦਾਂ ਕਿਲੋ ਦੁੱਧ ਹੋਊ ਹੁਣ ਬੱਚੇ ਵਾਲੀ।
ਬਾਹਰ ਕੱਢ ਕੇ
ਦੋ ਦੁੱਧ ਹੁਣ ਵੀਰੇ ਦੇ ਕੱਟਾ ਮਗਰ ਆ, ਠੀਕ ਆ।
ਬੱਚਾ ਮਗਰ ਕੱਟਾ ਇਹਦਾ।
ਚੌਦਾਂ ਕਿਲੋ ਪੱਕਾ ਦੁੱਧ।
ਹੂੰ।
ਥਣਾਂ ਥੁਣਾ ਦੀ ਚੰਗੀ ਸੋਹਣੀ ਸੁਨੱਖੀ ਪੂਰੀ, ਵਜਨ ਵੀ ਚੰਗਾ। ਵੇਖੋ ਜੀ, ਕੁਆਲਿਟੀ ਚੈੱਕ ਕਰੋ।
ਦੇ ਪਚਾਨਵੇਂ ਹਜ਼ਾਰ ਦੀ ਦੇਵਾਂਗੇ।
ਮੌਕੇ ਤੇ ਛੋੜ ਕਰ ਦੋਗੇ?
ਛੋੜ ਹੀ ਹੋਊਗੀ ਹੁਣ।
ਠੀਕ ਹੈ ਜੀ। ਬਹੁਤ ਦੁੱਧ ਦੇ ਹਿਸਾਬ ਨਾਲ ਮੁੱਲ ਬਹੁਤ ਜਾਇਜ਼ ਕਰਨ ਦੇ ਆ। ਜਿਹੜੀ ਅੱਗੇ ਇਹ ਵੀ ਸੂਈ ਆ।
ਹਾਂਜੀ। ਚਲੋ।
ਨਸਲ ਦਾ ਜੀ,
ਕੱਟਾ ਮਗਰਾਂ ਦੀ ਆ ਗਈ ਦਾ ਕੱਟਾ ਵਾ।
ਪਿਓਰ ਨੀਲੀ ਦਾ।
ਆਹ ਵੇਖੋ ਜੀ, ਚੰਗਾ ਲੱਗਾ।
ਆਹ ਨਾ ਚੈੱਕ ਕਰੋ ਕਿੰਨਾ ਸਾਫ ਹੈ।
ਹਾਂਜੀ, ਲੈ ਜਾਓ ਜੀ ਬਸ। ਨਹੀਂ ਹੈਗੀ ਜੀ।
ਕੋਈ ਨਹੀਂ, ਪੰਜ ਦਿਨ ਦੀ ਸੂਈ ਹੈ।
ਕੋਈ ਵਾਲ ਘਾਟ ਨਹੀਂ ਹੈਗੀ, ਕੋਈ ਵਾਲ ਘਾਟ ਨਹੀਂ।
ਠੀਕ ਹੈ ਜੀ। ਤੇ ਦੁੱਧ
ਗਿਆ ਸੂਈ ਨੂੰ
ਦੱਸ ਦੱਸ
ਠੀਕ, ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਛੇ ਦਿਨ ਹੋ ਗਏ ਅੱਜ ਉਹਨੂੰ।
ਨਾੜੂ ਨਾਲ ਆ ਬੱਚੇ।
ਛੇ ਦਿਨ।
ਠੀਕ ਆ, ਮੌਕੇ ਤੇ ਛੋੜ ਕਰ ਦਿਓ ਥੋੜੀ ਬਹੁਤੀ।
ਚੋੜ ਹੀ ਹੋਊਗੀ ਉਹਨੇ।
ਠੀਕ ਹੈ ਜੀ, ਅੱਗੇ ਆ ਬੂਰੀ ਨੀਲੀ ਰਾਵੀ ਆ, ਇਹਦੇ ਨਾਲ ਬੂਰੀ ਵੀ ਤੇ ਤਿਲ ਵੀ ਹੈਗੇ, ਜਿਹੜੇ ਵੀਰ ਕਹਿੰਦੇ ਤਿਲਾਂ ਵਾਲੀ ਬੂਰੀ ਕਰਮ ਵਾਲੀ ਹੁੰਦੀ ਆ, ਤੁਰਦੀ ਆ। ਬਿਲਕੁਲ। ਕਿੰਨੇ ਦਿਨ ਲੈ ਜਾਊਗੀ ਇਹ ਭਾਜੀ?
ਇਹ ਦਸ ਦਿਨ ਲੈਂਦੀ ਆ ਜੀ, ਅੱਠ ਦਿਨ।
ਪੱਕੂਗੀ ਹਨਾ? ਆ ਜਾਓ।
ਜਦੋਂ ਹੁਣ ਆਪਾਂ ਮੁੱਲ ਲਈਏ ਦੁੱਧ ਸੋਲਾਂ ਕਿਲੋ ਘਰ ਵਾਲੇ ਕਹਿੰਦੇ ਵੀ ਤਰਗਾ ਤੀਜੇ ਸੁਣੇ, ਤੀਜੇ ਸੂਏ ਸੁਣੇ।
ਤੀਜੇ ਸੂਏ ਸੂਈ। ਠੀਕ ਹੈ, ਬਾਕੀ
ਹੂੰ। ਝੋਟੀ ਪਹਿਲਾਂ ਕੱਢ।
ਇੱਕ ਲੱਖ ਦਸ ਹਜ਼ਾਰ ਮੁੱਲ ਕਰਦੇ ਇਹਦਾ,
ਹਾਂ, ਲੱਖ ਦੀ ਦੇਵਾਂਗੇ ਪੂਰੀ।
ਪੂਰੇ ਲੱਖ ਦੀ।
ਲੈ ਲੈ ਬਾਹਰ ਬੂਛੀ ਲਿਆ ਦੇ ਨਾਲ।
ਠੀਕ ਆ, ਅੱਗੇ ਲਿਆਓ ਕੱਢ ਕੇ ਬਾਹਰ ਜੀ।
ਬੂਝੀ ਫੜ ਬੂਝੀ।
ਬਾਕੀ ਝੋਟੀ ਸੂਈ ਆ।
ਪਾਣੀ ਵਿਖਾਇਆ ਹੀ ਨਹੀਂ ਜੀ ਯਾਰ।
ਠੀਕ ਆ।
ਆਇਆ ਤੁਹਾਡਾ ਜਾਂ ਬੂਸ਼ੀ ਇਹਦੀ ਨਾਲ।
ਅੱਛਾ,
ਤੇਰਾਂ ਤੇਰਾਂ ਕਿਲੋ ਦੁੱਧ ਪੂਰਾ ਹੋਊ ਮਿੰਤੀ ਦਾ।
ਸਿੰਘ ਬੜਾ ਸੋਹਣਾ ਲੱਗਾ ਇਹਨੂੰ।
ਤੋਂ ਓਕੇ ਵਧੀਆ।
ਤੋਰ ਦੇ ਮੜਾ, ਤੋਰ ਦੇ ਬਾਅਦ ਚ ਪਿਆ ਦੇ। ਬੜਾ ਸੋਹਣਾ ਕਰਮ ਵਾਲੀ ਆ। ਪਹਿਲਾ ਸੂਆ ਹੀ ਆ ਜੀ ਇਹ।
ਬੂਛੀ। ਹਾਂ, ਪਹਿਲਾ ਸੂਆ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਐ ਵੇਲੇ ਤੇਰਾਂ ਕਿਲੋ ਦੁੱਧ ਹੈਗਾ, ਹੋਰ ਵੀ ਦੋ ਕਿਲੋ।
ਅੱਛਾ,
ਇਹਦਾ ਮੁੱਲ ਤੇ ਉਹਦਾ ਇੱਕ ਦਸ ਕਰਦੇ ਆ ਤੇ ਦਵਾਂਗੇ ਛਿਆਨਵੇਂ ਹਜ਼ਾਰ ਦੇ।
ਹਾਂਜੀ।
ਕੇ ਆਖਣ ਦੇ ਇਹਨਾਂ ਦੀ।
ਜਿੰਨਾ ਚਿਰ ਭੈਣ ਭਰਾ ਮਾਣ ਤਾਣ ਨਹੀਂ ਕਰਾਉਂਦੇ, ਉਹਨਾਂ ਚਿਰ ਸਵਾਦ ਨਹੀਂ ਆਉਂਦਾ।
ਨਹੀਂ, ਮਾਨਤਨ ਹੋਊਗਾ, ਮਾਨਤਨ।
ਸੂਏ ਸੂਈ ਆ,
ਹਾਂ, ਇਹਦਾ ਵੀ ਬੱਚਾ ਮਰ ਗਿਆ। ਬੁੱਝੀ ਕਿੱਥੇ?
ਸੋਹਣੀ ਇਹ ਵੀ ਬੜੀ ਆ।
ਬੱਚਾ ਭੁੱਲ ਜੂਗੀ ਬੁੱਝੀ।
ਅੱਛਾ, ਦੁੱਧ ਕਿੰਨਾ ਦੇ ਕੋਲ ਤਿਆਰ ਆ?
ਕੱਦ ਵਜਨ ਦਾ ਵੱਧ ਹੁੰਦਾ ਤੇ ਵੀਹ ਕਿਲੋ ਦੁੱਧ ਹੀ ਬਣਾ ਸਕਦੀ ਹੈ।
ਬਾਕੀ ਸੋਹਣੀ ਸੁਨੱਖੀ ਪੂਰੀ ਹੈ ਨਾ, ਬਰੀਕ ਲੇਵੇ ਲੂਵੇ ਚੰਗੀ ਸਾਫ ਆ, ਸੋਹਣੀ।
ਹਾਂ,
ਇਹਦਾ ਮੁੱਲ ਕਿੰਨਾ ਕਰ ਦੇਣਾ?
ਇਹਦਾ ਮੁੱਲ ਪਚਾਨਵੇਂ ਨਹੀਂ ਹੋਏਗਾ।
ਆ ਵੇਖੋ, ਹੋਰ ਕਿਹੜੀ ਕੱਢੋ ਜੀ ਬਾਹਰ।
ਆਇਓ ਆ ਕੇ ਭਾਵੇਂ ਇੱਕ ਪਸੰਦ ਕਰੋਗੇ, ਦੋ ਪਸੰਦ ਕਰਨੀ ਤੁਸੀਂ ਤਾਂ ਦੋ ਲੈ
ਵੱਡੀਆਂ ਇਕੱਠੀਆਂ ਕੱਢੀਏ।
ਕੱਲੀ ਕੱਲੀ ਖੋਲਣੀ ਬਣੀ ਆ।
ਆਇਓ। ਆਹ ਇੱਕ ਬਾਹਰ ਇਹਨੂੰ ਤੋੜਨੇ ਆ।
ਪਲੀ ਮੱਝ ਆ।
ਇਹ ਵੀ ਤੀਜੇ ਸੂਏ ਸੂਈ ਆ ਮੱਝ।
ਅੱਛਾ, ਤੀਜੇ ਸੂਏ ਸੂਈ ਆ।
ਹਾਂ, ਇਹਦੇ ਜੋਖਮਾਂ ਕੰਡੇ ਦਾ ਜੋਖਮਾਂ।
ਪੂਰਾ ਚਵਾ ਕੇ ਦਾਂਗੇ।
ਠੀਕ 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 ਆ।
ਬੱਚਾ ਇਹਦਾ ਵੀ ਮਰ ਗਿਆ।
ਅੱਛਾ, ਬੱਚਾ ਮਰ ਗਿਆ। ਤੁਸੀਂ ਟੀਕਾ ਲਾ ਲੈਂਦੇ ਹੋਣੇ, ਉਦਾਂ ਵੀ
ਨਾ ਇਹਦੀ
ਪਹਾੜੇ ਤੇ ਵੀ ਮਿਲ ਪੈਂਦੀ ਆ।
ਭਾੜੇ ਤੇ ਮਿਲ ਸਕਦੀ ਆ।
ਬੂਚੀ ਬਣਾਈ ਨਹੀਂ ਇਹਦੀ, ਚੁੱਕ ਕੇ ਲੈ ਗਏ। ਆ
ਬਹੁਤ ਚੰਗੀ ਆ, ਵੱਡੀ ਆ, ਚੌੜੀ ਬੜੀ ਆ, ਪਿੱਠ ਬੜਾ ਚੰਗਾ ਚੌੜਾ ਜੀ। ਇਹਦਾ ਮੁੱਲ ਕਿੰਨਾ ਪ੍ਰਦਾਨ ਕਰ ਦੋ ਮੌਕੇ ਤੇ?
ਮਾਨਤਨ ਹੋਏਗਾ ਬਸ।
ਠੀਕ ਹੈ ਜੀ। ਬਾਕੀ ਕੱਦ ਕਾਠ ਜਿਹਾ ਕਰ ਲਓ ਪੂਰਾ ਵੱਡਾ। ਤੁਸੀਂ ਦੁੱਧ ਦਾ ਹੀ ਮੁੱਲ ਲੈਣਾ ਵਾ ਹੁਣ ਆਪਣੇ ਦਾ ਜਿੰਨਾ ਹੈਗਾ ਹਨਾ।
ਹਾਂ, ਸੂਈ ਨੂੰ ਸਾਰੇ ਦਸ ਬਾਰਾਂ ਦਿਨ ਹੋ ਗਏ ਇਹਦਾ ਵੀ।
ਵੱਡੀ ਇਹ ਵੀ ਬੜੀ ਆ।
ਹਾਂ, ਇਹ ਢਿੱਲੀ ਹੋ ਗਈ ਮੱਝ ਦੇ ਥੱਲੇ ਵੀ ਦੁੱਧ ਪੰਦਰਾਂ ਕਿਲੋ ਦੁੱਧ।
ਕਿੱਡਾ ਸੋਹਣਾ ਲੇਵਾ ਲੱਗਾ ਇਹਨੂੰ। ਥਣ ਵੇਖੋ ਕਿੱਡਾ ਟੌਪ ਦਾ ਤੇ
ਜੀ ਜੀ ਜੀ।
ਹੂੰ।
ਚਵਾਈ ਦੀ ਦਾ ਰੂਪ ਇਹਦਾ।
ਹਰੀ ਹੋਈ ਕਿਦਾਂ?
ਨਹੀਂ ਨਹੀਂ, ਉਦਾਂ ਹੀ ਉਹ ਆਹ,
ਉਦਾਂ ਹੀ ਚਿੱਟੀ ਆ, ਚਟਾਕ ਜੇ ਪਏ ਹਨਾ। ਦੁੱਧ ਪੰਦਰਾਂ ਕਿਲੋ।
ਪੱਕਾ ਪੱਕਾ ਪੰਦਰਾਂ ਕਿਲੋ।
ਪੰਦਰਾਂ ਕਿਲੋ ਪੱਕਾ, ਪੰਦਰਾਂ ਕਿਲੋ ਮਿੰਤੀ ਦਾ ਮਿਣ
ਠੀਕ ਬੱਚਾ।
ਕਿਲੋ ਤਾਂ ਵੀਹ ਮੰਗਦੇ, ਇੱਕ ਵੀਹ ਦੇਵਾਂਗੇ, ਇੱਕ ਪੰਜ ਦੀ।
ਹਾਂਜੀ, ਠੀਕ ਹੈ ਜੀ, ਮੌਕੇ ਤੇ ਪਾ ਦੇਣਾ ਵਾ।
ਤਿੰਨ ਡੰਗ ਚੋ ਕੇ ਲਵੇ ਜਿਹੜਾ ਮਰਜ਼ੀ
ਤੋ ਬਾਕੀ ਤੁਹਾਡੇ ਕੋਲ ਦੁੱਧ ਹੋਣਾ ਹੀ ਹੈ ਜਿੰਨਾ ਕਿ ਤੁਸੀਂ ਦੱਸ।
ਜੋ
ਪੂਰਾ ਬੰਨ ਕੇ ਲਈ ਖਾਈ ਵੀ ਗਾਂ।
ਹਾਂਜੀ, ਹੋਰ ਕਿਹੜੀ ਕੱਢੋ ਹਾਂ ਬਾਹਰ, ਕਿਹੜੀ ਹੋਰ?
ਮਾੜਾ ਜਿਹਾ ਸਰਨ ਮਾਰਦੀ ਆ।
ਆਹੋ,
ਇੱਧਰ ਆ ਜਾਓ ਰੇ।
ਨੀਲੀ ਦਾ ਵੀ ਸਰਨ ਮਾਰਦੀ ਮਾੜਾ।
ਕੱਢੋ ਹਾਂ ਇਹਨੂੰ ਨੀਲੀ ਦਾ। ਦੁੱਧ ਕਿੰਨਾ ਇਹਦੇ ਕੋਲ?
ਮਰ ਗਿਆ ਇਹਦਾ, ਬੂਚੀ ਦੇ ਮਿਲਦੀ ਆ, ਬੂਚੀ ਦੇ ਮਿਲਦੀ ਆ ਦੁੱਧ ਚੌਦਾਂ।
ਬਾਨਾ ਵੇਖੋ।
ਆ ਮਾੜੀ ਜੀ ਕਰਦੀ ਲੱਤ
ਆ ਸਰਨ ਮਾਰਦੀ ਮਾੜਾ ਜਿਹਾ।
ਹਨਾ।
ਬੰਦ ਪਾਣੀ ਯਾਰ, ਸਾਰਾ ਹੀ ਪੀਣਾ ਪਾਣੀ, ਉਦੋਂ ਦਾ ਵਿਖਾਇਆ ਹੀ ਨਹੀਂ ਮਈਆਂ ਨੂੰ। ਦੇਣ ਲੈਣ ਵਾਲੀ ਗੱਲ।
ਠੀਕ ਹੈ ਜੀ। ਹੋਰ ਹੈਗੀ ਕਿ ਬਸ ਜੀ?
ਇੱਕ ਗੱਭਣ ਝੋਟੀ ਹੈਗੀ।
ਵੀਹ ਕੁ ਦਿਨ ਲਾ ਜੂਗੀ ਹਨਾ।
ਹਾਂ, ਵੀਹ ਦਿਨ ਉਹਦਾ ਲੈ ਕੱਢ ਕੇ।
ਆ ਬੱਚੇ ਆ।
ਓਲੇ ਤਾਜ਼ੇ ਜਾਂ ਨਾੜੂ ਦੇ ਬੱਚੇ ਅਜੇ।
ਹਾਂਜੀ, ਬਾਕੀ ਪੂਛੀਆਂ ਕੋਲ ਦਿਖਾਤੀਆਂ।
ਹੂੰ।
ਜੋ ਕਿ ਜ਼ਿਆਦਾ ਟਾਈਮ ਲੱਗੂਗੀ?
ਹਾਂ, ਇਹ ਘਰ ਦੀ ਆ ਸਾਡੀ, ਪਿਛਲੇ ਸੂਏ ਚ ਹੋਈ ਹੈ, ਇਹ ਪਿਛਲੇ ਸੂਏ ਲਿਆਂਦੀ ਆ।
ਠੀਕ ਆ।
ਸੂਏ ਨੇ ਸੋਲਾਂ ਕਿਲੋ ਦੁੱਧ ਦਿੱਤਾ।
ਠੀਕ ਹੈ, ਸੋਲਾਂ
ਹੂੰ।
ਐਰ ਕਾ ਕਿੰਨਾ ਵਿੱਚ ਵਾਜੂਗੀ?
ਇਹਦੇ ਲੱਗ ਜਾਗਾ ਵੀਹ ਕਿਲੋ ਚਵਾਊਗੀ ਦੁੱਧ।
ਵੀਹ ਕਿਲੋ ਚਵਾ ਦੂ।
ਪਰ ਇਹ ਵੇਲੇ ਕੱਚੀ ਆ, ਸਵਾ ਲੱਖ ਦੀ ਦਾਂਗੇ।
ਠੀਕ ਹੈ,
ਬੇਸ਼ੱਕ ਤਿਆਰ ਹੋਈ ਲੈ ਜੇ ਕੋਈ।
ਸਹੀ ਹੈ।
ਬੋਲ ਹੋਊਗਾ ਜਿਹੜੇ ਵੀਹ ਦਿਨ ਕੰਮ ਸੇਵਾ।
ਠੀਕ, ਤੇ ਬਾ- ਬਾਕੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਆਪਣੇ ਕੋਲ,
ਬਾਕੀ
ਦੋ ਲੈ ਹੀ ਜਾਵੇ ਹਨਾ।
ਤੋਕੜ ਗੱਭਣ ਮਚੂਈਆਂ ਹੈਗੀਆਂ ਆਪਣੇ ਘਰ ਦੀਆਂ।
ਠੀਕ ਆ।
ਪੱਚੀ ਕਿਲੋ ਮਹੀਂ ਦਾ ਬੱਚਾ, ਪੰਜੀ ਕਿਲੋ ਦੁੱਧ ਹੀ ਜਿਹਦੇ ਬੱਚਾ ਵਾ।
ਅੱਛਾ, ਠੀਕ ਹੈ ਜੀ।
ਭਾਈ ਆਪਣਾ ਬੋਲ।
ਆਓ ਕਟਾ ਲੈ ਕੱਢ ਕੇ।
ਇਕਾਨਵੇਂ ਸੱਤ ਇਕਾਨਵੇਂ ਪਝੱਤਰ ਤਿੰਨ ਉਨਾਸੀ।
ਕਿੰਨੇ ਚਿਰ ਦਾ ਹੋ ਗਿਆ ਜੀ ਕੱਟਾ ਇਹ?
ਇਹ ਤੇਰਾਂ ਮਹੀਨਿਆਂ ਦਾ ਹੋ ਗਿਆ।
ਤੇਰਾਂ ਮਹੀਨਿਆਂ ਦਾ ਹੋ ਗਿਆ।
ਇਹ ਪੱਚੀ ਕਿਲੋ ਹੀ ਦੁੱਧ ਜਿਹਦੀ ਝੋਟੀ ਦਾ ਬੱਚਾ ਹੈ।
ਠੀਕ ਹੈ, ਠੀਕ ਹੈ।
ਸਿੰਘ ਵੇਖੋ ਇਹਦੇ।
ਸਿੰਘ ਸੁੰਗ ਬੜਾ ਸੋਹਣਾ ਹੈ ਜੀ ਇਹਦਾ। ਠੀਕ।
ਪਿਓਰ ਮੋਹਰਾ ਨਸਲ ਦਾ ਕੱਟਾ ਜੀ।
ਪਿਓਰ ਪਿਓਰ ਮੋਹਰਾ ਦਾ।
ਹਾਂਜੀ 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 ਹਾਂਜੀ।
ਹਾਂ,
ਆਹ ਵੇਖੋ ਜੀ, ਚੰਗਾ ਕੁਆਲਿਟੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਤੇ ਚਾਲੀ ਹਜ਼ਾਰ ਰੁਪਇਆ ਕਰਾਂਗੇ।
ਠੀਕ ਆ, ਮਾਣ ਤਾਣ ਕਰ ਦੋਗੇ ਮੌਕੇ ਤੇ?
ਹਾਂਜੀ, ਮਾਨਦਾਨ ਉਹ ਪੈਂਤੀ ਹਜ਼ਾਰ ਦਾ ਦੇਵਾਂਗੇ।
ਠੀਕ, ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਹੋਰ ਕਿਹੜੀ ਗੱਲ, ਦੁੱਧ ਵਾਲੀ ਗਰੰਟੀ ਸਾਡੀ ਜਿਹੜੀ ਮਈਆਂ ਦੀ ਦੱਸੀ ਆ।
ਠੀਕ ਆ,
ਹਾਂ, ਦੁੱਧ 'ਚ ਕੋਈ ਕਮੀ ਪੇਸ਼ੀ ਨਹੀਂ ਹੋਈ, ਜਿਹੜਾ ਮਰਜ਼ੀ ਚੋ ਕੇ ਲਵੇ, ਦੋ ਡੰਗ ਉੱਦਾਂ ਵੀ ਮੰਗਾਉਣੀ ਆ ਤੇ ਜ਼ਿੰਮੇਵਾਰੀ ਫੁੱਲ ਹੋਏਗੀ ਦੁੱਧ ਦੀ।
ਠੀਕ ਹੈ ਜੀ। ਆਹੀ ਤਕਰੀਬਨ ਪੰਦਰਾਂ ਕੁ ਮੱਝਾਂ ਦਿਖਾਈਆਂ ਆਪਾਂ, ਬਹੁਤ ਚੰਗੀਆਂ ਸੋਹਣੀਆਂ ਸੁਨੱਖੀਆਂ ਤਾਜ਼ੀਆਂ ਸੂਈਆਂ, ਇੱਕ ਦੋ ਗੱਭਣਾਂ ਦਿਖਾਈਆਂ ਜੀ। ਤੇ ਆ ਕੇ ਸੂਏ ਸੂਏ ਪਸ਼ੂ ਨੂੰ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਤੇ ਜਿਹੜਾ ਗੱਭਣ ਆ, ਦੋ ਮੱਝਾਂ ਗੱਭਣਾਂ, ਉਹਨਾਂ ਨੂੰ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ ਜੀ, ਧੰਨਵਾਦ।